ਇਕ ਨਾ ਸੰਗਰੂਰ ਤੋਂ ਐਥਲੈਟਿਕਸ ਟੀਮ ਆਈ ਹੈ ਸਰਬਜੀਤ ਕੌਰ ਮੈਡਮ ਨਾਲ ਲੈ ਕੇ ਆਏ ਨੇ ਉੱਥੇ ਹੈਗਾ 21 ਲੜਕੀਆਂ 55 ਬੱਚੇ ਨੇ ਟੋਟਲ ਲੜਕੇ ਲੜਕੀਆਂ ਇਹਨਾਂ ਨੇ ਜਾਣਾ ਸੀ ਗੁਜਰਾਂਵਾਲਾ ਸਕੂਲ ਜਾਣਾ ਸੀ ਬੱਸ ਡਰਾਈਵਰ ਜਿਹੜਾ ਬੱਸ ਨਨਕਾਣਾ ਸਾਹਿਬ ਦੀ ਬੱਸ ਸੀਗੀ ਉਹ ਇਧਰੋਂ ਲੈ ਕੇ ਆ ਗਿਆ ਤੇ ਉਹ ਤਾਰਾਂ 'ਚ ਫਸ ਗਈ ਸੀ ਉੱਪਰ ਤੇ ਬੋਲਟ ਡਾ ਹੋਣ ਕਰਕੇ ਨੇ ਸਾਰੇ ਬੱਚਿਆਂ ਨੂੰ ਸਾਈਡ ਤੇ ਕੱਢ ਕੇ ਬਿਠਾਤਾ ਦੂਸਰੀ ਬੱਸ ਆ ਗਈ ਆ ਗਈ ਹੈ ਉਹਨਾਂ ਨੇ ਬੱਚਿਆਂ ਨੂੰ ਸੇਫ ਚ ਪਹੁੰਚ ਲਿਆ ਲਾਈਟ ਬੰਦ ਹੋਈ ਹੈ ਇਸ ਇਲਾਕੇ ਦੀ ਜਾਨੀ ਨੁਕਸਾਨ ਕੋਈ ਨਹੀਂ ਕਿ ਕੋਈ ਐਹੋ ਜੀ ਗੱਲ ਨਹੀਂ ਡਾ ਜੇਸ਼ ਰਜ ਰਾਜ ਐਡਵੋਕੇਟ ਮੈਂ ਇਸ ਜਗ੍ਹਾ ਦਾ ਵਸਨੀਕ ਆ ਇੱਥੇ ਦਾ ਰਹਿਣ ਵਾਲਾ ਇੱਥੇ ਦਾ ਜੰਪਾਲਾ ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਤੋਂ ਕਟੋਕਟ 3-4 ਮਹੀਨੇ ਪਹਿਲਾਂ ਇਸ ਗੇਟ ਦਾ ਉਦਘਾਟਨ ਕਰਨ ਸੰਜੀਵ अरोड़ा ਜੀ ਆਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਕਿ ਤਾਰ ਨਹੀਂ ਮੀ ਆ ਇਹਦਾ ਨੁਕਸਾਨ ਬਹੁਤ ਹੋ ਜਾਣਾ ਆ ਪਰ ਪ੍ਰਸ਼ਾਸਨ ਦੇ ਕੰਨ ਤੇ ਜੂ ਨਹੀਂ ਸਰਕੀ ਬਿਜਲੀ ਬੋਰਡ ਵਾਲੇ ਅੰਨੇ ਨੇ ਜਿਨ੍ਹਾਂ ਨੂੰ ਅੱਜ ਤੱਕ ਨਹੀਂ ਦਿਖਿਆ ਵੀ ਇਹ ਤਾਰ ਨਿਮੀ ਆ ਹੁਣ ਬੱਸ ਦਾ ਕੋਈ ਕਸੂਰ ਨਹੀਂ ਬਸਾਂ ਦਾ ਸੜਕਾਂ ਤੇ ਚੱਲਣੀਆਂ ਨੇ ਬੱਚੇ ਬਹੁਤ ਸੀ ਦੇ ਵਿੱਚ ਨੁਕਸਾਨ ਹੋਣ ਤੋਂ ਬਚਿਆ ਪਰ ਇਹਦੇ ਵਿੱਚ ਸਾਰੇ ਦਾ ਸਾਰਾ ਕਸੂਰ ਬਿਜਲੀ ਬੋਰਡ ਤੇ ਸਾਡੇ ਪ੍ਰਸ਼ਾਸਨ ਦਾ ਆ ਜਿਹੜਾ ਪ੍ਰਸ਼ਾਸਨ ਅੰਨੇ ਆ ਬਿਜਲੀ ਬੋਰਡ ਵਾਲੇ ਅੰਨੇ ਆ ਬੋਲੇ ਆ ਬਸਾਂ ਨੇ ਸੜਕਾਂ ਤੇ ਚੱਲਣਾ ਬਸਾਂ ਕਿਤੇ ਹੋਰ ਨਹੀਂ ਚੱਲਦੀਆਂ ਬੱਚੇ ਸਾਰੇ ਖੜਾਰੀ ਸੀਗੇ ਚਲੋ ਉਹ ਤਾਂ ਟੂਰਿਸਟ ਬੱਸ ਉਹਨਾਂ ਨੇ ਬੁੱਕ ਕੀਤੀ ਸੀ ਬੱਚਿਆਂ ਦਾ ਤੇ ਬੱਸ ਦਾ ਕੋਈ ਕਸੂਰ ਨਹੀਂ ਸਿਰਫ ਸਾਡੇ ਪ੍ਰਸ਼ਾਸਨ ਦਾ ਤੇ ਬਿਜਲੀ ਬੋਰਡ ਦਾ ਕਸੂਰੀ ਅਸੀਂ ਕਵਾਂਗੇ ਅਸੀਂ ਕਈ ਲੰਬੇ ਸਮੇਂ ਤੋਂ ਉਹਨਾਂ ਨੂੰ ਘੁਆਰ ਲਾ ਰਹੇ ਆ ਵੀ ਤਾਰ ਨਹੀਂ ਵੀ ਆ ਇਹਨੂੰ ਠੀਕ ਕਰ ਦਿਓ ਠੀਕ ਕਰ ਦਿਓ ਪਰ ਕਿਸੇ ਦੇ ਕੰਨ ਤੇ ਜੂ ਨਹੀਂ ਸਰਕਦੀ ਦੇਖਿਆ ਵੀ ਹਾਈ ਬੋਲਟ ਦੀਆਂ ਤਾਰਾਂ ਸੀ ਪ੍ਰੈਂਕ ਪੂਰਾ ਸੀ ਇਹਦੇ ਲਈ ਤਾਂ ਅਸੀਂ ਬੇਨਤੀ ਕਰਦੇ ਨੇ ਆ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਕਹਿ ਰਹੇ ਆ ਵੀ ਇਹਨੂੰ ਕਰ ਦਿਓ ਬਿਜਲੀ ਬੋਰਡ ਵਾਲੇ ਰੋਜ਼ ਇੱਥੋਂ ਲੰਘ ਕੇ ਜਾਂਦੇ ਨੇ ਇਹ ਤਾਂ ਹੁਣ ਬਿਜਲੀ ਬੋਰਡ ਵਾਲੇ ਆ ਕੇ ਦੱਸਣਗੇ ਹੁਣ ਸਾਰੇ ਇਕੱਠੇ ਹੋ ਜਣੇ ਨੇ ਇੱਥੇ ਜੂ ਨੁਕਸਾਨ ਹੋ ਗਿਆ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਪਰ ਇਸ ਨੁਕਸਾਨ ਦਾ ਮੁਆਵਜ਼ਾ ਸਾਡੇ ਮਹੱਲੇ ਨੂੰ ਹੀ ਝੱਲਣਾ ਪੈਣਾ ਆ ਪਤਾ ਨਹੀਂ ਕਿੰਨੀ ਦੇਰ ਤੱਕ ਲਾਈਟ ਆਣੀ ਨਹੀਂ ਆ ਇਹਦੇ ਵਿੱਚ ਸਭ ਨਾਲੋਂ ਵੱਡਾ ਕਸੂਰ ਬਿਜਲੀ ਬੋਰਡ ਦਾ ਤੇ ਸਾਡੇ ਪ੍ਰਸ਼ਾਸਨ ਦਾ ਆ ਹੋਰ ਕਿਸੇ ਦਾ ਕੋਈ ਕਸੂਰ ਨਹੀਂ ਸੜਕਾਂ ਬਣੀਆਂ ਨੇ ਬੱਸਾਂ ਚੱਲਣ ਡਈ ਬੱਸਾਂ ਇਹਦੇ ਤੇ ਚੱਲਣੀਆਂ ਆ ਬੱਸ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ ਸਿਰਫ ਤੇ ਸਿਰਫ ਮੈਂ ਬਾਰ-ਬਾਰ ਇਹੀ ਕਹਿੰਨਾ ਪ੍ਰਸ਼ਾਸਨ ਤੇ ਬਿਜਲੀ ਬੋਰਡ ਦਾ ਕਸੂਰ ਆ ਜੀ ਚਾਹੇ ਐਂਟਰੀ ਹੈਗੀ ਚਾਹੇ ਨਹੀਂ ਹੈਗੀ ਸਾਹਮਣੇ ਰੋਡ ਆ ਸਾਹਮਣੇ ਬੱਸ ਸਟੈਂਡ ਆ ਐਂਟਰੀ ਹੈਗੀ ਚਾਹੇ ਨਹੀਂ ਹੈਗੀ ਉਹ ਗੱਲਾਂ ਬਾਅਦ ਦੀਆਂ ਨੇ ਪਰ ਕਸੂਰ ਸਾਰੇ ਦਾ ਸਾਰਾ ਸਾਡੇ ਡਿਪਾਰਟਮੈਂਟ ਦਾ ਹੀ ਆ ਜੀ ਇਹ ਜਿਹਦਾ ਹੋਇਆ ਵਾਕਿਆ ਇਹ ਜਵਾਰਨਗਰ ਆ ਜੀ ਬਿਲਕੁਲ ਪੁਲ ਚੌਂਕੀ ਦੇ ਨਾਲ ਆ ਵਾਲਮੀਕੀ ਗ ਅਸੀਂ ਸਾਰੇ ਇਹਨਾਂ ਨੇ ਜਿੰਨੇ ਖੜੇ ਆ ਅਸੀਂ ਇੱਥੇ ਦੇ ਰਹਿਣ ਵਾਲੇ ਇੱਥੇ ਦੇ ਜੰਪ ਵਾਲਾ ਸੀ